ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਰੌਚਕ ਕਹਾਣੀ ਦੇ ਨਾਲ। ਕਹਾਣੀ ਹੈ ਇੱਕ ਰਾਹੀ ਦੀ। ਰਾਹੀ ਜਿਹੜਾ ਕਿ ਪੰਜ ਛੇ ਜਾਣਿਆਂ ਨਾਲ ਤੁਰਿਆ ਜਾਂਦਾ ਤੇ ਅਚਾਨਕ ਰੇਗਿਸਤਾਨ ਵਿੱਚ ਜਾ ਕੇ ਉਹ ਰਾਤ ਕੱਟਦੇ ਆ। ਤੇ ਜਦੋਂ ਰਾਤ ਕੱਟਦੇ ਆ ਤੇ ਉਹਨਾਂ ਵਿੱਚੋਂ ਜਿਹੜੇ ਪੰਜ ਰਾਹੀ ਹੁੰਦੇ ਆ, ਉਹ ਬਹੁਤ ਹਾਸੜ ਪਾਉਂਦੇ ਆ, ਖੁਸ਼ ਹੁੰਦੇ ਆ। ਉਹ ਕਹਿੰਦੇ ਵੀ ਬਈ ਕੋਈ ਨਾ ਕੋਈ ਅਜਿਹੀ ਗੱਲ ਸੁਣਾਓ ਜਿਹਨੂੰ ਸੁਣ ਕੇ ਸਕੂਨ ਮਿਲੇ ਮਨ ਨੂੰ। ਜਿਹੜਾ ਇੱਕ ਰਾਹੀ ਹੁੰਦਾ ਵਿੱਚੋਂ, ਉਹ ਦੂਰ ਜਾ ਕੇ ਇਕੱਲਾ ਬੈਠ ਜਾਂਦਾ ਤੇ ਉਹ ਪੰਜੇ ਉਹਨੂੰ ਟਿੱਚਰਾਂ ਕਰਨ ਲੱਗਦੇ ਆ ਕਿ ਕੀ ਗੱਲ ਹੋ ਗਈ, ਤੂੰ ਇੰਨਾ ਉਦਾਸ ਕਿਉਂ ਆ? ਉਹ ਕਹਿੰਦਾ ਕਿ ਗੱਲ ਪਤਾ ਨਹੀਂ ਕੀ ਹੋਈ ਆ, ਪਰ ਮੈਂ ਆਪਦੇ ਆਪ ਵਿੱਚ ਬਹੁਤ ਜ਼ਿਆਦਾ ਮਹਿਸੂਸ ਕਰ ਰਿਹਾ ਕਿ ਪਤਾ ਨਹੀਂ ਮੈਂ ਪੁੰਨ ਕੀਤਾ, ਪਤਾ ਨਹੀਂ ਮੈਂ ਪਾਪ ਕੀਤਾ, ਪਰ ਮੇਰੇ ਤੋਂ ਹੋਈ ਗਲਤੀ ਆ। ਉਹ ਕਹਿੰਦੇ, ਅੱਛਾ, ਇਹੋ ਜਿਹਾ ਕੀ ਹੋ ਗਿਆ? ਕਹਿੰਦਾ, ਮੇਰੇ ਤੋਂ ਮੇਰੇ ਮਾਲਕ ਦਾ ਕਤਲ ਹੋ ਗਿਆ। ਤੇ ਉਹ ਸਾਰੇ ਚੁੱਪ ਹੋ ਜਾਂਦੇ ਆ। ਕਹਿੰਦੇ, ਮਾਲਕ ਦਾ ਕਤਲ? ਕਹਿੰਦੇ, ਤੂੰ ਮਾਲਕ ਦਾ ਕਤਲ ਕੀਤਾ ਕਿਉਂ ਆ? ਕਹਿੰਦਾ, ਪਤਾ ਨਹੀਂ ਮੈਂ ਕੀਤਾ ਕਿਉਂ ਆ, ਪਰ ਮੇਰੀ ਮਜਬੂਰੀ ਬਣ ਗਈ ਸੀ ਮਾਲਕ ਨੂੰ ਮਾਰਨਾ। ਤੇ ਉਹ ਕਹਿੰਦੇ, ਅੱਛਾ, ਵੀ ਤੂੰ ਕਿਉਂ ਮਾਰਿਆ? ਕਹਿੰਦਾ, ਇਹਦੇ ਪਿੱਛੇ ਵੀ ਬਹੁਤ ਵੱਡੀ ਕਹਾਣੀ ਆ। ਕਹਿੰਦੇ, ਸਾਨੂੰ ਫਿਰ ਕਹਾਣੀ ਦੱਸ। ਉਹ ਕਹਿੰਦਾ, ਨਹੀਂ ਵੀ ਮੈਂ ਇਹ ਕਹਾਣੀ ਕਿਸੇ ਨਾਲ ਸਾਂਝੀ ਨਹੀਂ ਕਰ ਸਕਦਾ। ਕਹਿੰਦੇ, ਨਹੀਂ, ਤੂੰ ਇਹ ਸਾਨੂੰ ਜ਼ਰੂਰ ਕਹਾਣੀ ਦੱਸ। ਦੂਰ ਕਿਤੇ ਨਾ ਇੱਕ ਫਕੀਰ ਬੈਠਾ ਹੁੰਦਾ ਉੱਥੇ ਹੀ। ਤੇ ਉਹ ਫਕੀਰ ਕਹਿੰਦਾ ਕਿ ਦੱਸ ਦੇ ਬੇਟਾ, ਕੀ ਪਤਾ ਦੱਸਣ ਨਾਲ ਤੇਰਾ ਭਲਾ ਹੀ ਹੋ ਜੇ। ਤੇ ਉਹ ਰਾਹੀ ਕਹਿੰਦਾ ਵੀ ਫਕੀਰ ਨੂੰ ਮੇਰੀ ਆਵਾਜ਼ ਕਿਵੇਂ ਸੁਣ ਗਈ? ਫਕੀਰ ਕਹਿੰਦਾ, ਰਮਜ਼ਾਂ ਪੜ੍ਹਦੇ ਆਂ ਅਸੀਂ, ਰਮਜ਼ਾਂ ਤੋਂ ਪਤਾ ਲੱਗ ਜਾਂਦਾ ਵੀ ਤੈਨੂੰ ਡੂੰਘਾ ਦੁੱਖ ਲੱਗਿਆ। ਹੁਣ ਰਾਹੀ ਚੁੱਪ ਹੋ ਜਾਂਦਾ ਤੇ ਆਪਦੀ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੰਦਾ। ਉਹ ਕਹਿੰਦਾ ਨਾ, ਮੈਂ ਇੱਕ ਰਾਜੇ ਦੇ ਰਾਜ ਵਿੱਚ ਨਾ ਨੌਕਰੀ ਕਰਦਾ ਸੀ, ਘੋੜਿਆਂ ਦੀ ਰਾਖੀ। ਤੇ ਕਹਿੰਦਾ, ਮੈਂ ਆਪਦੇ ਘੋੜੇ ਸੀ ਨਾ ਜਿਹੜੇ, ਮੈਨੂੰ ਸੱਤ ਘੋੜੇ ਵੰਡ ਕੇ ਦਿੱਤੇ ਸੀ। ਤੇ ਮੈਂ ਆਪਦੇ ਘੋੜਿਆਂ ਨੂੰ ਬਹੁਤ ਵਧੀਆ ਉਹਨਾਂ ਦੀ ਦੇਖਭਾਲ ਕਰਦਾ ਸੀ। ਤੇ ਦੂਜੇ ਪਾਸੇ ਮੇਰੇ ਬਰਾਬਰ ਜਿਹੜੇ ਕਰਿੰਦੇ ਸੀ ਨਾ, ਉਹ 10 ਹੋਰ ਕਰਿੰਦੇ ਸੀ, ਉਹਨਾਂ ਨੂੰ ਵੀ ਸੱਤ-ਸੱਤ ਘੋੜੇ ਦਿੱਤੇ ਸੀ। ਕਹਿੰਦਾ, ਮੈਂ ਸ਼ੁਰੂ ਤੋਂ, ਮੇਰੀ ਮਾਂ ਨੇ ਮੈਨੂੰ ਇੰਨੀ ਵਧੀਆ ਸਿੱਖਿਆ ਦਿੱਤੀ ਸੀ, ਇਹ ਸਮਝਾਇਆ ਸੀ ਵੀ ਪੁੱਤ, ਥੋੜ੍ਹਾ ਖਾ ਲਈਂ ਪਰ ਬੇਈਮਾਨੀ ਦਾ ਨਾ ਖਾਈਂ, ਬੇਈਮਾਨੀ ਨਾ ਕਰੀਂ। ਕਹਿੰਦਾ, ਮੈਂ ਇਹ ਸੋਚ ਕੇ ਆਪਦੀ ਮਾਂ ਦੀ ਗੱਲ ਪੱਲੇ ਬੰਨ੍ਹੀ ਸੀ ਤੇ ਮੈਂ ਉਹ ਰਾਜੇ ਦੇ ਦਰਬਾਰ ਵਿੱਚ ਨੌਕਰੀ ਕਰਦਾ ਸੀ। ਕਹਿੰਦਾ, ਜਦੋਂ ਤੋਂ ਮੈਂ ਨੌਕਰੀ ਤੇ ਲੱਗ ਗਿਆ, ਉਦੋਂ ਤੋਂ ਮੈਂ ਘੋੜਿਆਂ ਦੀ ਰਾਖੀ ਕਰਨੀ, ਉਹਨਾਂ ਦਾ ਪਾਲਣ ਪੋਸ਼ਣ ਕਰਨਾ ਸ਼ੁਰੂ ਕਰ ਦਿੱਤਾ। ਹੁਣ ਜਿਹੜਾ ਰਾਜੇ ਦੇ ਰਾਜ ਵਿੱਚ ਰਾਸ਼ਨ ਮਿਲਦਾ ਸੀ, ਉਹ ਸਾਰੇ ਘੋੜਿਆਂ ਨੂੰ ਬਰਾਬਰ ਮਿਲਦਾ ਸੀ। ਮਤਲਬ ਜਿੰਨੇ ਵੀ ਰਾਖੇ ਸੀ ਘੋੜਿਆਂ ਦੇ, ਉਹਨਾਂ ਦੇ ਸੱਤ-ਸੱਤ ਘੋੜਿਆਂ ਦਾ ਰਾਸ਼ਨ ਆ ਜਿਹੜੇ 11 ਜਾਣਿਆਂ ਨੂੰ ਬਰਾਬਰ ਹਿੱਸੇ ਵਿੱਚ ਮਿਲਦਾ ਸੀ। ਕਹਿੰਦਾ, ਮੈਂ ਇੱਕ ਮਹੀਨਾ ਜਦੋਂ ਸ਼ੁਰੂ ਸ਼ੁਰੂ 'ਚ ਰਾਖੀ ਕੀਤੀ, ਤਾਂ ਉਦੋਂ ਮੈਂ ਆਪਦਾ ਜਿਹੜਾ ਰਾਸ਼ਨ ਆ ਘੋੜਿਆਂ ਨੂੰ, ਛੋਲੇ, ਉਹਨਾਂ ਦਾ ਜੋ ਵੀ ਖਾਣ ਪੀਣ ਦਾ ਰਾਸ਼ਨ ਸੀਗਾ, ਉਹ ਸਾਰਾ ਘੋੜਿਆਂ ਨੂੰ ਪ੍ਰੋਪਰ ਡਾਈਟ ਦੇ ਤੌਰ 'ਤੇ, ਉਹਨਾਂ ਦਾ ਖਾਣੇ ਦੇ ਤੌਰ 'ਤੇ ਦਿੱਤਾ। ਮੈਂ ਖਰਖਰਾ ਮਾਰਨਾ, ਉਹਨਾਂ ਨੂੰ ਨਵ੍ਹਾਉਣਾ ਧਵਾਉਣਾ, ਉਹਨਾਂ ਦੇ ਖੁਰ ਰਗੜਨੇ। ਕਹਿੰਦਾ ਇੱਕ ਮਹੀਨੇ ਦੇ ਵਿੱਚ ਵਿੱਚ ਨਾ ਮੇਰੇ ਘੋੜਿਆਂ ਦੇ ਮੂੰਹ 'ਤੇ ਰੋਈ ਆ ਗਈ। ਕਹਿੰਦਾ 2.5 ਮਹੀਨੇ ਬੀਤ ਜਾਂਦੇ ਆਏਂ, ਹਰ ਮਹੀਨੇ ਨਵਾਂ ਰਾਸ਼ਨ ਮਿਲਦਾ। ਮੈਂ ਸਾਰੇ ਦਾ ਸਾਰਾ ਰਾਸ਼ਨ ਘੋੜਿਆਂ ਨੂੰ ਚਾਰ ਦਿੰਨਾ। ਤੇ ਮੈਂ ਕੀ ਕਰਦਾ, ਆਪਦੇ ਘੋੜਿਆਂ ਦੇ ਰਾਸ਼ਨ 'ਚੋਂ ਜੋ ਵੀ ਬਚਦਾ, ਉਹ ਜੇ ਤਾਂ ਮੇਰੇ ਘੋੜੇ ਸਾਰਾ ਦਾ ਸਾਰਾ ਰਾਸ਼ਨ ਖਾਂਦੇ ਆ, ਫਿਰ ਤਾਂ ਮੈਂ ਆਪਦਾ ਜਿਹੜਾ ਰਾਸ਼ਨ ਆ ਉਹ ਉਹਨਾਂ ਨੂੰ ਹੀ ਖਵਾ ਦਿੰਨਾ। ਅਗਰ ਜੇ ਕੋਈ ਰਾਸ਼ਨ ਵਧ ਜਾਂਦਾ ਤਾਂ ਫਿਰ ਮੈਂ ਉਹਨਾਂ ਦਾ ਜਿਹੜਾ ਵਧਿਆ ਹੋਇਆ ਰਾਸ਼ਨ ਆ, ਉਹ ਜਿਹੜੇ ਅਵਾਰਾ ਪਸ਼ੂ ਆ ਨਾ, ਉਹਨਾਂ ਨੂੰ ਪਾ ਆਉਨਾ, ਕਿਉਂਕਿ ਜਿਹੜਾ ਮਹੀਨੇ ਦੇ ਬਾਅਦ ਛੋਲੇ ਵਗੈਰਾ ਹੁੰਦੇ ਆ ਨਾ, ਸਿੱਲ ਦੇ ਕਾਰਨ ਖਰਾਬ ਹੋਣ ਵਾਲੇ ਹੁੰਦੇ ਆ। ਤਾਂ ਕਹਿੰਦਾ ਜਿਹੜੇ 2.5 ਮਹੀਨੇ ਲੰਘਦੇ ਆ ਨਾ, ਕਹਿੰਦਾ ਮੇਰੇ ਜਿਹੜੇ ਸੱਤੇ ਘੋੜੇ ਸੀ, ਉਹ ਇੰਨੇ ਜ਼ਿਆਦਾ ਸੋਹਣੇ ਤਿਆਰ ਹੋਏ ਵੀ ਉਹਨਾਂ ਦੀ ਚਾਲ, ਉਹਨਾਂ ਦੀ ਦਿੱਖ। ਕਹਿੰਦਾ ਰਾਜਾ 2.5 ਮਹੀਨਿਆਂ ਬਾਅਦ ਘੋੜਿਆਂ ਦੇ ਤਬੇਲੇ ਵਿੱਚ ਆਉਂਦਾ ਤੇ ਰਾਜਾ ਆ ਕੇ ਕਹਿੰਦਾ ਵੀ ਆਹ ਕੀ ਆ, ਵੀ ਜਿਹੜੇ ਦੂਜੇ ਸੱਤ ਜਾਣਿਆਂ ਦੇ, ਛੇ ਜਾਣਿਆਂ ਦੇ 11-11 ਘੋੜੇ ਆ, ਇਹ ਤਾਂ ਮਰਨ ਵਾਲੇ ਹੋਏ ਪਏ ਆ, ਤੇ ਜਿਹੜੇ ਆਹ ਸੱਤ ਘੋੜੇ, ਇਹਨਾਂ ਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਆ, ਵੀ ਇਹ ਕੀ ਗੱਲ ਆ? ਤਾਂ ਕਹਿੰਦਾ ਮੈਂ ਚੁੱਪ ਕਰ ਜੰਨਾ। ਰਾਜਾ ਕਹਿੰਦਾ, ਬਈ ਕੀ ਰਾਜ਼ ਆ, ਤੂੰ ਕਿੱਥੋਂ ਲਿਆਉਣਾ ਚੀਜ਼ਾਂ, ਕੀ ਕਰਦਾ ਇਹਨਾਂ ਨੂੰ? ਉਹ ਕਹਿੰਦਾ, ਕੁਛ ਨਹੀਂ ਮਹਾਰਾਜ, ਮੈਂ ਤਾਂ ਦਿੱਤਾ ਤੁਹਾਡਾ ਰਾਸ਼ਨ ਹੀ ਪਾਉਣਾ। ਦੂਜੇ ਪਾਸੇ ਰਾਜਾ ਕਹਿੰਦਾ, ਫਿਰ ਰਾਸ਼ਨ ਤਾਂ ਇਹਨਾਂ ਨੂੰ ਵੀ ਬਰਾਬਰ ਹੀ ਦਿੱਤਾ ਜਾਂਦਾ। ਉਹ ਚੁੱਪ ਹੁੰਦਾ, ਕਿਉਂਕਿ ਉਹਨਾਂ ਨੂੰ ਉਹ ਰਾਖਿਆਂ ਦੀ ਉਹਨੂੰ ਪਤਾ ਹੁੰਦਾ ਚਲਾਕੀ ਦਾ। ਤੇ ਕਹਿੰਦਾ ਕਿ ਕੁਛ ਨਹੀਂ ਮਹਾਰਾਜ, ਇਹ ਤੁਸੀਂ ਪਤਾ ਕਰੋ ਵੀ ਕੀ ਚੱਕਰ ਆ, ਲੇਕਿਨ ਤੁਸੀਂ ਮੇਰੇ ਤੇ ਬੰਦਾ ਰੱਖੋ, ਮੇਰੀ ਰਾਖੀ ਕਰੋ, ਮੈਂ ਜੋ ਵੀ ਤੁਹਾਡੇ ਸਾਹਮਣੇ ਦੇਖਭਾਲ ਕਰਦਾ, ਮੈਂ ਇਹਨਾਂ ਨੂੰ ਹੋਰ ਕੁਛ ਨਹੀਂ ਖਵਾਉਂਦਾ। ਘੋੜੇ ਚਮਕਾਂ ਮਾਰਦੇ ਆ, ਮੇਲਿਆਂ ਤੇ ਜਾਂਦੇ ਆ, ਅਖਾੜਿਆਂ 'ਚ ਜਾਂਦੇ ਆ, ਉਹ ਸੱਤ ਦੇ ਸੱਤ ਘੋੜੇ ਇੰਨੇ ਸੋਹਣੇ ਹੁੰਦੇ ਆ, ਰਾਜੇ ਦੀ ਰੂਹ ਖੁਸ਼ ਹੋ ਜਾਂਦੀ ਆ। ਰਾਜਾ ਉਹਨੂੰ ਇਨਾਮ ਵਜੋਂ ਨਾ ਆਪਦੇ ਦਰਬਾਰ ਵਿੱਚ ਸੱਦਦਾ। ਜਦੋਂ ਉਹਨੂੰ ਇਨਾਮ ਵਜੋਂ ਸੱਦਿਆ ਜਾਂਦਾ, ਜਿਹੜੇ ਬਾਕੀ ਦੇ ਛੇ ਬੰਦੇ ਹੁੰਦੇ ਆ ਨਾ, ਉਹਨੂੰ ਵੇਖ ਕੇ ਉਹਨਾਂ ਅੰਦਰ ਨਾ ਇੱਕ ਜਿਹੜੀ ਜੈਲਸੀ ਪੈਦਾ ਹੋ ਜਾਂਦੀ ਆ। ਉਹ ਕਹਿੰਦੇ ਵੀ ਇਹ ਤਾਂ ਬੜੀ ਗੱਲ ਮਾੜੀ ਆ, ਇਹ ਮਗਰੋਂ ਆਇਆ ਤੇ ਰਾਜੇ ਦੇ ਬੜਾ ਨੇੜੇ ਚਲਾ ਗਿਆ, ਤੇ ਆਪਾਂ ਇਹਨੂੰ ਕਿਵੇਂ ਨਾ ਕਿਵੇਂ ਇੱਥੋਂ ਕੱਢੀਏ। ਉਹ ਉਹਦੇ ਵਿਰੁੱਧ ਵਿਉਂਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਲੇਕਿਨ ਉਹ ਵਿਚਾਰਾ ਕੀ ਕਹਿੰਦਾ ਕਿ ਮੈਂ ਤਾਂ ਆਪਦੀ ਮਿਹਨਤ ਕਰਦਾ, ਮੇਰੇ ਵਿੱਚ ਕੋਈ ਝੂਠ ਨਹੀਂ ਆ, ਜੋ ਮੈਨੂੰ ਦਿੱਤਾ ਜਾਂਦਾ ਮੈਂ ਉਹ ਪਸ਼ੂਆਂ ਨੂੰ ਖਵਾ ਦਿੰਦਾ। ਹੁਣ ਦੂਜੇ ਪਾਸੇ ਰਾਜੇ ਨੂੰ ਵੀ ਸ਼ੱਕ ਹੋ ਜਾਂਦਾ ਵੀ ਗੱਲ ਤਾਂ ਕੋਈ ਹੈਗੀ ਆ। ਰਾਜਾ ਨਾ ਆਪਦੇ 10 ਜਿਹੜੇ ਹੁੰਦੇ ਆ, ਉਹਨਾਂ ਨੂੰ ਰਾਖੀ ਤੇ ਉਹਨਾਂ ਦੀ ਤੇ ਬਹਾ ਦਿੰਦਾ ਵੀ ਤੁਸੀਂ ਇਹਨਾਂ ਦੀ ਰਾਖੀ ਕਰਨੀ ਆ।
ਹੁਣ ਉਹ ਰਾਖੀ ਕਰਦੇ ਆ ਤਾਂ ਹੌਲੀ ਹੌਲੀ ਜਿਹੜੇ ਦਾਸ ਹੁੰਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਤਾਂ ਘੋੜਿਆਂ ਦਾ ਦਿੱਤਾ ਰਾਸ਼ਨ ਆ, ਉਹ ਜਿਹੜੇ ਦੂਜੇ ਛੇ ਬੰਦੇ ਆ ਨਾ, ਉਹ ਬਾਹਰ ਵੱਲ ਜਾ ਕੇ ਕਿਸੇ ਨੂੰ ਵੇਚ ਰਹੇ ਆ, ਘੋੜਿਆਂ ਨੂੰ ਨਹੀਂ ਪਾਉਂਦੇ। ਉਹ ਦਾਸ ਹੁਣ ਪਤਾ ਕਰਦੇ ਆ ਵੀ ਇਹ ਤਾਂ ਹੁਣ ਬੇਈਮਾਨੀ ਕਰੀ ਜਾਂਦੇ ਆ ਇੱਥੇ ਰਾਜੇ ਨਾਲ, ਤੇ ਜਿਹੜਾ ਪੂਰਾ ਰਾਸ਼ਨ ਪਾ ਰਿਹਾ ਉਹ ਤਾਂ ਘੋੜਿਆਂ ਨੂੰ ਬਹੁਤ ਵਧੀਆ ਤਿਆਰ ਕਰ ਰਿਹਾ। ਤੇ ਉਹ ਹੁਣ ਛੇ ਦੇ ਛੇ ਫੜੇ ਜਾਂਦੇ ਆ, ਰਾਜਾ ਉਹਨਾਂ ਨੂੰ ਸਜ਼ਾ ਦਿੰਦਾ। ਛੇ ਦੇ ਛੇ ਵਿੱਚੋਂ ਨਾ ਕਿਸੇ ਇੱਕ ਦਾ ਜਿਹੜਾ ਲਿਹਾਜ਼ੀ ਹੁੰਦਾ, ਉਸੇ ਦਰਬਾਰ ਵਿੱਚ ਹੁੰਦਾ, ਉਹ ਛੇਆਂ ਨੂੰ ਸਜ਼ਾ ਦੇ ਕੇ ਉੱਥੋਂ ਦੇਸ਼ ਨਿਕਾਲਾ ਦੇ ਦਿੰਦਾ ਰਾਜਾ, ਉਹਨਾਂ ਨੂੰ ਕੱਢ ਦਿੱਤਾ ਜਾਂਦਾ, ਉੱਥੋਂ ਚਲੇ ਜਾਂਦੇ ਆ। ਹੁਣ ਜਿਹੜਾ ਇਹ ਉਹ ਰਾਹੀ ਹੁੰਦਾ, ਇਹ ਉੱਥੇ ਰਹਿ ਜਾਂਦਾ, ਕਿਉਂਕਿ ਰਾਜਾ ਇਹਨੂੰ ਦਿਲੋਂ ਪਿਆਰ ਕਰਨ ਲੱਗ ਜਾਂਦਾ ਵੀ ਮੈਨੂੰ ਇੰਨਾ ਨੇਕ ਬੰਦਾ ਮਿਲ ਗਿਆ, ਇੰਨਾ ਇਮਾਨਦਾਰ ਬੰਦਾ ਮਿਲ ਗਿਆ, ਜਿਹਨੇ ਮੇਰੀਆਂ ਅੱਖਾਂ ਖੋਲ੍ਹਤੀਆਂ, ਨਹੀਂ ਤਾਂ ਮੈਂ ਤਾਂ ਕਿੰਨੇ ਸਾਲਾਂ ਤੋਂ ਨੁਕਸਾਨ ਕਰਾਈ ਜਾਂਦਾ ਸੀ ਆਪਦਾ। ਹੁਣ ਉਹ ਰਾਜੇ ਦੇ ਬੜਾ ਨੇੜੇ ਹੋ ਜਾਂਦਾ। ਕਹਿੰਦੇ ਆ ਕਿ ਪਤਾ ਨਹੀਂ ਹੁੰਦਾ ਵੀ ਕਦੋਂ ਮਾੜਾ ਟਾਈਮ ਆ ਜਾਵੇ। ਬੜਾ ਵਧੀਆ ਉਹਦੀ ਜ਼ਿੰਦਗੀ ਚੱਲ ਰਹੀ ਆ। ਇੱਕ ਦਿਨ ਕੀ ਹੁੰਦਾ ਕਿ ਇੱਕ ਅਚਾਨਕ ਪਰੀ ਆ ਜਿਹੜੀ ਰਾਜੇ ਦੇ ਮਹਿਲਾਂ ਵਿੱਚ ਉਤਰਦੀ ਆ। ਉਹ ਮਹਿਲਾਂ ਵਿੱਚ ਉਤਰਦੀ ਆ, ਸਾਰੀ ਪਰਜਾ ਹੈਰਾਨ ਹੋ ਜਾਂਦੀ ਆ ਵੀ ਪਰੀ ਉਤਰੀ ਆਸਮਾਨ ਤੋਂ। ਤੇ ਉਹ ਪਰੀ ਹੈਰਾਨ ਹੁੰਦੀ ਆ, ਵੇਂਹਦੀ ਆ ਚਾਰ ਚੁਫੇਰੇ ਵੀ ਮੈਂ ਕਿੱਥੇ ਆ ਗਈ। ਤੇ ਰਾਜੇ ਦੇ ਦਰਬਾਰ ਵਿੱਚ ਪਰੀ ਨੂੰ ਬੁਲਾਇਆ ਜਾਂਦਾ। ਰਾਜਾ ਹੈਰਾਨ ਹੋ ਜਾਂਦਾ, ਅੱਖਾਂ ਖੜ੍ਹੀਆਂ ਰਹਿ ਜਾਂਦੀਆਂ ਜਿਹੜਾ ਵੀ ਪਰੀ ਨੂੰ ਵੇਂਹਦਾ। ਬੜੀ ਸੋਹਣੀ ਸੁਨੱਖੀ, ਛੋਟੀ ਉਮਰ ਦੀ ਉਹ ਮਾਸੂਮ ਪਰੀ ਹੁੰਦੀ ਆ। ਤੇ ਉਹ ਪਰੀ ਕਹਿੰਦੀ ਆ ਕਿ ਮੈਂ ਇੱਥੇ ਆ ਕੇ ਪਤਾ ਨਹੀਂ ਸਹੀ ਕੀਤਾ ਕਿ ਗਲਤ ਕੀਤਾ, ਲੇਕਿਨ ਮੇਰੀਆਂ ਜਿਹੜੀਆਂ ਸਹੇਲੀਆਂ ਸੀ, ਉਹ ਕਹਿੰਦੀਆਂ ਸੀ ਵੀ ਤੂੰ ਇਸ ਦਿਸ਼ਾ 'ਚ ਨਹੀਂ ਜਾਣਾ, ਇਸ ਦਿਸ਼ਾ 'ਚ ਜਾਏਂਗੀ ਤੂੰ ਕਦੇ ਵਾਪਸ ਨਹੀਂ ਆਏਂਗੀ, ਕਿਉਂਕਿ ਇਸ ਦਿਸ਼ਾ 'ਚ ਧਰਤੀ ਆ, ਇੱਥੇ ਲੋਕ ਵੱਸਦੇ ਆ ਜਿਹੜੇ ਕਿ ਤੈਨੂੰ ਜਿਉਣ ਨਹੀਂ ਦੇਣਗੇ। ਲੇਕਿਨ ਮੈਨੂੰ ਹੁਣ ਪਤਾ ਨਹੀਂ ਵੀ ਮੈਂ ਸਹੀ ਕੀਤਾ ਕਿ ਗਲਤ ਕੀਤਾ ਇੱਥੇ ਉਤਰ ਕੇ। ਰਾਜਾ ਉਹਨੂੰ ਕਹਿੰਦਾ ਕਿ ਤੁਸੀਂ ਬਿਲਕੁਲ ਗਲਤ ਨਹੀਂ ਕੀਤਾ, ਤੁਸੀਂ ਬਹੁਤ ਸਹੀ ਕੀਤਾ, ਇਹ ਦੁਨੀਆ ਬਹੁਤ ਚੰਗੀ ਆ, ਤੁਸੀਂ ਇੱਥੇ ਰਹੋ। ਤਾਂ ਉਹ ਸਮਝਦੀ ਆ ਵੀ ਵਾਕਈ ਜਿਹੜਾ ਇਹ ਲੋਕ ਆ ਕਿੰਨੇ ਚੰਗੇ ਆ, ਮੇਰਾ ਕਿੰਨਾ ਆਦਰ ਮਾਣ ਕੀਤਾ ਇਹਨਾਂ ਨੇ। ਦੂਜੇ ਪਾਸੇ ਰਾਹੀ ਕਹਿੰਦਾ ਵੀ ਮੈਂ ਦੇਖ ਰਿਹਾ ਹੁੰਨਾ, ਕਹਿੰਦਾ ਉਸ ਟਾਈਮ ਮੇਰੀ ਵੀ ਉਮਰ 20 ਸਾਲ ਹੁੰਦੀ ਹੈ ਤੇ ਉਹ ਪਰੀ ਵੀ, ਕਹਿੰਦਾ ਮੈਨੂੰ ਇੱਕ ਜਵਾਨੀ ਦੀ ਅਟਰੈਕਸ਼ਨ ਹੁੰਦੀ ਆ ਵੀ ਕਿੰਨੀ ਸੋਹਣੀ ਪਰੀ ਆ। ਤੇ ਕਹਿੰਦਾ ਪਰੀ ਨੂੰ ਵੇਖ ਵੇਖ ਕੇ ਡੇਲੀ ਦਰਬਾਰ ਵਿੱਚ ਨਾ ਮੇਰੇ ਮਨ ਵਿੱਚ ਉਹਨੂੰ ਪਾਉਣ ਦੀ ਚਾਹਤ ਪੈਦਾ ਹੋ ਜਾਂਦੀ ਆ ਵੀ ਕਾਸ਼ ਕਿਤੇ ਮੇਰਾ ਵਿਆਹ ਇਸ ਪਰੀ ਨਾਲ ਹੋ ਜਾਵੇ। ਦੂਜੇ ਪਾਸੇ ਜਿਹੜਾ ਰਾਜਾ ਹੁੰਦਾ, ਬੇਸ਼ੱਕ ਉਹ ਬੜਾ ਸਮਝਦਾਰ ਆ, ਲੇਕਿਨ ਉਹ ਪਰੀ ਨੂੰ ਲੈ ਕੇ ਬੇਈਮਾਨ ਹੋ ਜਾਂਦਾ।
ਉਹ ਪਰੀ ਨੂੰ ਕਹਿੰਦਾ, ਇੱਕ ਦਿਨ ਉਹਦੇ ਅੱਗੇ ਪ੍ਰਸਤਾਵ ਰੱਖ ਦਿੰਦਾ ਵੀ ਮੈਂ ਤੇਰੇ ਨਾਲ ਵਿਆਹ ਰਚਾਉਣਾ ਚਾਹੁੰਦਾ, ਮੈਂ ਤੈਨੂੰ ਪਿਆਰ ਕਰਦਾ। ਹੁਣ ਪਰੀ ਬੜੀ ਖੁਸ਼ ਹੁੰਦੀ ਆ, ਕਹਿੰਦੀ, ਅੱਛਾ। ਕਹਿੰਦੀ, ਸਾਡੇ ਜਿਹੜੇ ਇਸ ਉੱਤਲੇ ਅਸਮਾਨ ਦੇ ਵਿੱਚ ਪਿਆਰ ਨੂੰ ਇੱਜ਼ਤ ਕਿਹਾ ਜਾਂਦਾ। ਕਹਿੰਦੀ ਕਿ ਮੈਨੂੰ ਬੜਾ ਵਧੀਆ ਲੱਗ ਰਿਹਾ, ਤੁਸੀਂ ਮੈਨੂੰ ਪਿਆਰ ਕਰਦੇ ਹੋ। ਲੇਕਿਨ ਰਾਜਾ ਕਹਿੰਦਾ ਕਿ ਮੈਂ ਤੈਨੂੰ ਪਤਨੀ ਬਣਾਉਣਾ ਚਾਹੁੰਦਾ, ਮੈਂ ਤੈਨੂੰ ਦੁਨਿਆਵੀ ਪਿਆਰ ਨਹੀਂ ਕਰਦਾ ਗਾ, ਵੀ ਮੈਂ ਤੈਨੂੰ ਆਪਦੀ ਪਤਨੀ ਬਣਾ ਕੇ ਇਸ ਮਹਿਲਾਂ ਵਿੱਚ ਰੱਖਣਾ। ਪਰੀ ਕਹਿੰਦੀ, ਨਹੀਂ, ਮੈਂ ਇਸ ਦੁਨੀਆ ਵਿੱਚ ਨਹੀਂ ਰਹਿ ਸਕਦੀ, ਕਿਉਂਕਿ ਮੈਂ ਤਾਂ ਆਸਮਾਨ ਵਿੱਚ ਉੱਡਦੀ ਹਾਂ, ਮੈਨੂੰ ਤਾਂ ਉੱਡਣਾ ਪਸੰਦ ਆ, ਮੈਂ ਗੁਲਾਮੀ 'ਚ ਕਿਵੇਂ ਰਹਿ ਸਕਦੀ ਹਾਂ? ਤਾਂ ਰਾਜਾ ਆਪਦਾ ਅਪਮਾਨ ਸਮਝਦਾ ਤੇ ਪਰੀ ਤੇ ਪਾਬੰਦੀਆਂ ਲਾ ਦਿੰਦਾ ਤੇ ਉਹ ਆਪਦੇ ਦਾਸਾਂ ਨੂੰ, ਦਾਸੀਆਂ ਨੂੰ ਕਹਿੰਦਾ ਕਿ ਇਹਨੂੰ ਕਿਸੇ ਪਾਸੇ ਇੱਥੋਂ ਨਿਕਲਣ ਨਹੀਂ ਦੇਣਾ। ਹੁਣ ਰਾਜਾ ਪਰੀ ਨੂੰ ਡੇਲੀ ਇੱਕੋ ਗੱਲ ਆ ਕੇ ਬੋਲਦਾ ਕਿ ਤੂੰ ਮੇਰੀ ਪਤਨੀ ਬਣਨਾ ਚਾਹਵੇਂਗੀ? ਪਰੀ ਵਿਚਾਰੀ ਮਾਸੂਮ ਬੱਚੀ। ਹੁਣ ਰਾਜੇ ਨੇ ਪਰੀ ਤੇ ਬੰਦਿਸ਼ਾਂ ਲਾਉਣੀਆਂ ਸਟਾਰਟ ਕਰਤੀਆਂ। ਪਰੀ ਵਿਚਾਰੀ ਬੜੀ ਦੁਖੀ ਹੁੰਦੀ ਆ। ਕਹਿੰਦਾ, ਮੈਂ ਮਹਿਲਾਂ 'ਚ ਦੇਖ ਰਿਹਾ ਹੁੰਨਾ, ਕਿਉਂਕਿ ਇੱਕ ਤਾਂ ਮੈਂ ਉਹਨੂੰ ਪਸੰਦ ਕਰਦਾ, ਦੂਜੇ ਪਾਸੇ ਮੈਨੂੰ ਉਹਦੇ ਤੇ ਤਰਸ ਬੜਾ ਆਉਂਦਾ ਤੇ ਮੈਨੂੰ ਰਾਜਾ ਬੜਾ ਬੇਰਹਿਮ ਬੰਦਾ ਲੱਗਣ ਲੱਗ ਜਾਂਦਾ। ਕਹਿੰਦਾ, ਮੈਂ ਸੋਚਦਾ ਵੀ ਇਹਨੂੰ ਕਿਵੇਂ ਆਜ਼ਾਦ ਕਰਾਵਾਂ ਮੈਂ। ਦੂਜੇ ਪਾਸੇ ਕਹਿੰਦਾ, ਮੈਂ ਕਹਿਣਾ ਚਾਹੁੰਦਾ ਵੀ ਕੀ ਪਰੀ ਤੂੰ ਮੇਰੇ ਨਾਲ ਵਿਆਹ ਕਰਾਉਣਾ ਚਾਹਵੇਂਗੀ? ਕਹਿੰਦਾ, ਫਿਰ ਮੈਂ ਸੋਚਦਾ ਕਿ ਜੇ ਉਹਨੇ ਜ਼ਮੀਨ ਤੇ ਹੀ ਰਹਿਣਾ ਹੁੰਦਾ, ਦੁਨੀਆ 'ਚ ਹੀ ਰਹਿਣਾ ਹੁੰਦਾ, ਫਿਰ ਉਹ ਰਾਜੇ ਨਾਲ ਕਰਾ ਲੈਂਦੀ, ਮੇਰੇ ਵਰਗੇ ਦਾਸ ਨਾਲ ਕਿਉਂ ਕਰਵਾਉਂਦੀ? ਕਹਿੰਦਾ, ਮੈਂ ਚੁੱਪ ਹੋ ਜਾਂਦਾ, ਪਰ ਮੈਂ ਉਹ ਪਰੀ ਨਾਲ ਹੁੰਦਾ ਧੱਕਾ ਡੇਲੀ ਦਰਬਾਰ ਵਿੱਚ ਦੇਖਦਾ, ਵਿਚਾਰੀ ਨੂੰ ਅੰਦਰ ਤਾੜ ਕੇ ਰੱਖਿਆ ਜਾਂਦਾ। ਤਾਂ ਇੱਕ ਦਿਨ ਕੀ ਕਰਦਾ ਰਾਜਾ, ਸ਼ਿਕਾਰ ਲਈ ਚਲਾ ਜਾਂਦਾ ਤੇ ਪਰੀ ਨੂੰ ਪਤਾ ਲੱਗ ਜਾਂਦਾ ਤੇ ਪਰੀ ਉੱਡਣ ਦੀ ਕੋਸ਼ਿਸ਼ ਕਰਦੀ ਆ ਤੇ ਜਿਹੜੀ ਉੱਥੇ ਦੇ ਦਾਸਾਂ ਦੁਆਰਾ ਫੜ ਲਈ ਜਾਂਦੀ ਆ। ਹੁਣ ਉਹ ਦੱਸਦੇ ਆ ਕਿ ਅੱਜ ਇਹ ਤਾਂ ਉੱਡ ਚੱਲੀ ਸੀ। ਰਾਜਾ ਬਹੁਤ ਗੁੱਸੇ 'ਚ ਆਉਂਦਾ ਤੇ ਕਹਿੰਦਾ ਕਿ ਇਸ ਤਰ੍ਹਾਂ ਕਰੋ ਕਿ ਪਰੀ ਨੂੰ ਨਾ ਇੱਥੇ ਕੈਦ ਕਰ ਦਿਓ। ਹੁਣ ਪਰੀ ਨੂੰ ਵਿਚਾਰੀ ਨੂੰ ਮਹਿਲਾਂ 'ਚ ਕੈਦ ਕੀਤਾ ਜਾਂਦਾ, ਉਹ ਰੋਂਦੀ ਆ, ਕੁਰਲਾਉਂਦੀ ਆ ਤੇ ਰਾਜੇ ਨੂੰ ਤੋਹਮਤਾਂ ਪਾ ਰਹੀ ਆ ਕਿ ਮੇਰੀਆਂ ਸਹੇਲੀਆਂ ਸੱਚਮੁੱਚ ਕਹਿੰਦੀਆਂ ਸੀ ਕਿ ਇਸ ਦਿਸ਼ਾ 'ਚ ਨਾ ਜਾਈਂ, ਇੱਥੇ ਜ਼ਾਲਮ ਲੋਕ ਰਹਿੰਦੇ ਆ। ਕਹਿੰਦੇ ਥੋੜ੍ਹੇ ਟਾਈਮ ਬਾਅਦ ਫੇਰ ਰਾਜਾ ਕਹਿੰਦਾ ਕਿ ਇਹਨੂੰ ਬਾਹਰ ਛੱਡੋ, ਕਿਉਂਕਿ ਮੈਂ ਇਹਨੂੰ ਮੁਹੱਬਤ ਕਰਦਾ, ਮੈਂ ਇਹਨੂੰ ਆਪਦੇ ਮਹਿਲਾਂ ਵਿੱਚ ਤੁਰੀ ਫਿਰਦੀ ਨਜ਼ਰ ਆਉਣੀ ਚਾਹੀਦੀ ਆ ਮੈਨੂੰ ਇਹ। ਹੁਣ ਪਰੀ ਨੂੰ ਫਿਰ ਮਹਿਲਾਂ 'ਚ ਛੱਡਿਆ ਜਾਂਦਾ, ਪਰੀ ਫੇਰ ਉੱਡਣ ਦੀ ਕੋਸ਼ਿਸ਼ ਕਰਦੀ ਆ। ਫਿਰ ਰਾਜਾ ਕੀ ਕਰਦਾ? ਰਾਜਾ ਕਹਿੰਦਾ ਕਿ ਇਹ ਪਰੀ ਲਈ ਨਾ ਸਾਰੇ ਮਹਿਲ ਦੇ ਉੱਪਰ ਇੱਕ ਬਰੀਕ ਜਾਲ ਬਣਾ ਕੇ ਰੱਖ ਦਿਓ, ਤਾਂ ਕਿ ਜਦੋਂ ਇਹ ਉੱਡੇ ਤੇ ਜਾਲ ਦੇ ਵਿੱਚ ਇਹਦੇ ਖੰਭ ਅੜ ਜਾਣ।
ਹੁਣ ਉਹ ਰਾਜਾ ਜਿਹੜਾ ਇਹ ਆਰਡਰ ਦੇ ਦਿੰਦਾ ਤੇ ਉਹਦਾ ਇਹ ਆਰਡਰ ਆ, ਹੁਕਮ ਥੋੜ੍ਹੇ ਟਾਈਮ ਵਿੱਚ ਪੂਰਾ ਹੋ ਜਾਂਦਾ ਤੇ ਸਾਰੇ ਮਹਿਲ ਦੇ ਉੱਪਰ ਇੱਕ ਜਾਲ ਬਣਾ ਕੇ, ਜਿਹੜਾ ਕਿ ਨਜ਼ਰ ਨਹੀਂ ਆਉਂਦਾ, ਉਹ ਟੰਗ ਦਿੱਤਾ ਜਾਂਦਾ। ਪਰੀ ਵਿਚਾਰੀ ਜਦੋਂ ਉੱਡਣ ਦੀ ਕੋਸ਼ਿਸ਼ ਕਰਦੀ ਆ ਤਾਂ ਉਹਦੇ ਜਿਹੜੇ ਖੰਭ ਆ ਉਹ ਜਾਲ ਵਿੱਚ ਅੜ ਜਾਂਦੇ ਆ ਤੇ ਉਹ ਜ਼ਖਮੀ ਹੋ ਜਾਂਦੀ ਆ ਤੇ ਰੋਂਦੀ ਥੱਲੇ ਫੇਰ ਡਿੱਗਦੀ ਆ। ਕਹਿੰਦਾ ਮੈਂ ਉਹਦੇ ਦਰਦ ਨੂੰ ਸਮਝ ਰਿਹਾ ਹੁੰਨਾ। ਹੁਣ ਪਰੀ ਵਿਚਾਰੀ ਇੰਨੀ ਜ਼ਿਆਦਾ ਦੁਖੀ ਹੁੰਦੀ ਆ ਕਿ ਇੱਕ ਦਿਨ ਰਾਜਾ ਉਸ ਨੂੰ ਪੁੱਛਦਾ ਵੀ ਕੀ ਤੂੰ ਮੇਰੇ ਨਾਲ ਵਿਆਹ ਕਰਨਾ ਚਾਹੇਂਗੀ, ਤਾਂ ਉਹ ਨਾ ਕਰਦੀ ਆ। ਰਾਜਾ ਗੁੱਸੇ ਵਿੱਚ ਆ ਕੇ ਉਹ ਪਰੀ ਦੇ ਖੰਭ ਕਟਵਾ ਦਿੰਦਾ। ਹੁਣ ਉਹ ਪਰੀ ਬਸ ਇੱਕ ਮਰਿਆਂ ਬਰਾਬਰ ਰਹਿ ਜਾਂਦੀ ਆ। ਕਹਿੰਦਾ ਮੇਰਾ ਕੋਈ ਵੱਸ ਨਹੀਂ ਚੱਲਦਾ ਹੁੰਦਾ ਵੀ ਮੈਂ ਰਾਜੇ ਨੂੰ ਮਾਰ ਮੁਕਾਵਾਂ ਕਿ ਐਡਾ ਵੱਡਾ ਪਾਪ ਕਰ ਰਿਹਾ ਤੂੰ। ਕਹਿੰਦਾ ਉਹ ਪਰੀ ਉੱਡ ਨਹੀਂ ਸਕਦੀ, ਹੁਣ ਆਪਦੀ ਦੁਨੀਆ 'ਚ ਵਾਪਸ ਨਹੀਂ ਜਾ ਸਕਦੀ। ਕਹਿੰਦਾ ਇੱਕ ਦਿਨ ਅਚਾਨਕ ਮੇਰੇ ਅੰਦਰ ਪਤਾ ਨਹੀਂ ਕੀ ਉੱਠਿਆ ਕਿ ਮੈਂ ਆਪਦੇ ਘੋੜਿਆਂ ਨੂੰ ਨੀਰਾ ਪਾ ਰਿਹਾ ਹੁੰਨਾ। ਕਹਿੰਦਾ ਉੱਥੇ ਮੇਰੇ ਦਿਮਾਗ 'ਚ ਇਹ ਆਉਂਦਾ ਕਿ ਕਿਉਂ ਨਾ ਮੈਂ ਸਾਰੇ ਰਾਜ ਭਾਗ ਨੂੰ ਅੱਗ ਲਾ ਦੇਵਾਂ, ਸਾਰਾ ਮੁੱਦਾ ਹੀ ਖਤਮ ਹੋਵੇ, ਨਾ ਮੈਂ ਇਹ ਦੁੱਖ ਵੇਖਾਂ, ਨਾ ਵਿਚਾਰੀ ਪਰੀ ਇਹ ਦੁੱਖ ਵੇਖੇ। ਕਹਿੰਦਾ ਮੈਂ ਇੱਕ ਦਿਨ ਸਾਰੇ ਰਾਜ ਭਾਗ ਨੂੰ ਤੇਲ ਪਾ ਕੇ ਉਹ ਨੀਰਾ ਵਿੱਚ ਸੁੱਟ ਕੇ ਅੱਗ ਲਾ ਦਿੰਨਾ, ਜਿਹਦੇ ਵਿੱਚ ਰਾਜੇ ਦੀ ਝੁਲਸ ਕੇ ਮੌਤ ਹੋ ਜਾਂਦੀ ਆ। ਬਹੁਤ ਸਾਰੇ ਦਾਸ ਦਾਸੀਆਂ ਵੀ ਮਰ ਜਾਂਦੇ ਆ। ਲੇਕਿਨ ਕਹਿੰਦਾ ਮੈਂ ਉੱਥੋਂ ਪਰੀ ਨੂੰ ਖਿੱਚ ਕੇ ਕੱਢਦਾ ਤੇ ਆਪਦੇ ਨਾਲ ਲਿਆਉਣਾ। ਤੇ ਕਹਿੰਦਾ ਪਰੀ ਜ਼ਖਮੀ ਹੋਈ ਆ ਤੇ ਮੈਂ ਪਰੀ ਦੇ ਜ਼ਖਮਾਂ ਤੇ ਮਲ੍ਹਮ ਲਾਉਣਾ ਤੇ ਉਹਦੇ ਨਾਲ ਛੋਟੀਆਂ ਛੋਟੀਆਂ ਗੱਲਾਂ ਕਰਦਾ। ਤੇ ਕਹਿੰਦਾ ਮੈਂ ਜਦੋਂ ਪਰੀ ਦੇ ਕੋਲ ਬੈਠਾ ਤਾਂ ਮੈਂ ਉਹਨੂੰ ਕਹਿਣਾ ਕਿ ਕੀ ਪਰੀ ਤੂੰ ਮੇਰੇ ਨਾਲ ਵਿਆਹ ਕਰਨਾ ਚਾਹਵੇਂਗੀ, ਕਿਉਂਕਿ ਹੁਣ ਤੂੰ ਪਰੀਆਂ ਦੇ ਦੇਸ਼ ਤਾਂ ਜਾ ਨਹੀਂ ਸਕਦੀ। ਪਰੀ ਕਹਿੰਦੀ ਨਹੀਂ। ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਵਾਵਾਂਗੀ, ਪਰ ਜਦੋਂ ਤੂੰ ਸੱਚਾ ਸਾਬਤ ਹੋਵੇਂਗਾ। ਰਾਹੀ ਕਹਿੰਦਾ ਮੈਂ ਫੇਰ ਚੁੱਪ ਹੋ ਗਿਆ ਤੇ ਫੇਰ ਤੋਂ ਜਿਹੜੀ ਰਾਜੇ ਦੀ ਦਰਿੰਦਗੀ ਆ ਨਾ, ਉਹ ਬੰਦ ਨਹੀਂ ਹੋਈ ਜਿਹੜੀ ਪਰੀ ਪ੍ਰਤੀ ਆ। ਤੇ ਉਹਨੇ ਇੱਕ ਦਿਨ ਕੀ ਕੀਤਾ, ਜਦੋਂ ਪਰੀ ਤੋਂ ਉੱਡਿਆ ਨਹੀਂ ਸੀ ਜਾ ਰਿਹਾ ਤੇ ਰਾਜਾ ਕਹਿੰਦਾ ਕਿ ਪਰੀ ਨੇ ਨਾ ਆਪਦੀਆਂ ਸਹੇਲੀਆਂ ਨੂੰ ਪੰਛੀਆਂ ਰਾਹੀਂ ਸੁਨੇਹੇ ਭੇਜਣੇ ਸ਼ੁਰੂ ਕਰਤੇ ਵੀ ਮੈਨੂੰ ਇੱਥੋਂ ਕੱਢੋ। ਤੇ ਪਰੀ ਉਹਨਾਂ ਨੂੰ ਇੱਕ ਆਵਾਜ਼ ਆਸਮਾਨ 'ਚ ਲਗਾਉਂਦੀ ਸੀ ਵੀ ਇਸ ਜਗ੍ਹਾ ਤੇ ਮੈਂ ਕੈਦ ਹਾਂ, ਇਹ ਮਹਿਲ ਦੇ ਵਿੱਚ, ਤੁਸੀਂ ਇਸ ਤਰ੍ਹਾਂ ਕਰੋ ਵੀ ਮੈਨੂੰ ਇੱਥੋਂ ਲੈ ਕੇ ਜਾਓ। ਹੁਣ ਰਾਜੇ ਨੇ ਨਾ ਪਰੀ ਨੂੰ ਥੋੜ੍ਹੀ ਦੂਰ ਤੇ ਇੱਕ ਪਰਾਲੀ ਦਾ ਕਾਨਿਆਂ ਦਾ ਘਰ ਛੱਤ ਕੇ ਉੱਥੇ ਰੱਖਤਾ। ਹੁਣ ਵਿਚਾਰੀ ਪਰੀ ਉੱਥੇ ਕੈਦ ਹੋ ਗਈ ਆ ਤੇ ਉੱਥੇ ਹੀ ਰਾਜੇ ਨੇ ਆਪਦਾ ਰਹਿਣ ਸਹਿਣ ਸ਼ੁਰੂ ਕਰਤਾ ਜਿੱਥੇ ਪਰੀ ਰਹਿੰਦੀ ਸੀ। ਪਰੀ ਫੇਰ ਆਸਮਾਨ 'ਚ ਚੀਕਾਂ ਮਾਰਦੀ ਆ, ਆਪਦੀਆਂ ਦੋਸਤਾਂ ਨੂੰ, ਆਪਦੀਆਂ ਸਹੇਲੀਆਂ ਨੂੰ ਕਹਿੰਦੀ ਆ ਕਿ ਮੈਨੂੰ ਇੱਥੋਂ ਕੱਢੋ, ਮੈਂ ਬਹੁਤ ਔਖੀ ਆ, ਮੈਂ ਬਹੁਤ ਦੁਖੀ ਆ। ਕਹਿੰਦਾ ਮੈਂ ਉਹ ਸਭ ਚੀਜ਼ਾਂ ਦੇਖ ਰਿਹਾ ਸੀ।
ਕਹਿੰਦਾ ਇੱਕ ਦਿਨ ਨਾ ਪਰੀ ਦੀ ਇੱਕ ਸਹੇਲੀ ਨੇ ਪਰੀ ਨੂੰ ਆਸਮਾਨ ਵਿੱਚੋਂ ਆਵਾਜ਼ ਦਿੱਤੀ ਕਿ ਮੈਂ ਤੇਰੀ ਹੈਲਪ ਕਰਨ ਜ਼ਰੂਰ ਆਵਾਂਗੀ। ਹੁਣ ਰਾਜੇ ਨੂੰ ਉਹ ਫਿਕਰ ਬਣ ਗਿਆ ਵੀ ਇਹ ਪਰੀ ਮੇਰੇ ਹੱਥਾਂ ਚੋਂ ਨਿਕਲ ਗਈ ਤੇ ਇਹਨੇ ਅੱਜ ਉੱਡ ਵੀ ਜਾਣਾ, ਇਹਦੀ ਸਹੇਲੀ ਨੇ ਇਹਨੂੰ ਲੈ ਜਾਣਾ, ਤੇ ਮੈਂ ਕੀ ਕਰਾਂ? ਰਾਜਾ ਆਪਣਾ ਅਪਮਾਨ ਸਮਝ ਰਿਹਾ ਸੀ ਇਸ ਚੀਜ਼ ਵਿੱਚ ਵੀ ਮੈਂ ਬਾਦਸ਼ਾਹ, ਮੈਂ ਦੁਨੀਆ ਦੀ ਹਰ ਚੀਜ਼ ਖਰੀਦ ਸਕਦਾ, ਹਰ ਚੀਜ਼ ਹਾਸਲ ਕਰ ਸਕਦਾ, ਲੇਕਿਨ ਇਹ ਪਰੀ ਨੇ ਮੈਨੂੰ ਠੁਕਰਾਤਾ। ਹੁਣ ਰਾਜੇ ਨੇ ਗੁੱਸੇ ਵਿੱਚ ਆ ਕੇ ਕੀ ਕਿਹਾ ਦਾਸਾਂ ਨੂੰ ਕਿ ਜਿਹੜਾ ਇਹ ਵਾਲਾ ਕਾਨਿਆਂ ਦਾ ਬਣਾਇਆ ਮਹਿਲ ਆ, ਸਣੇ ਪਰੀ ਨੂੰ ਇਹਦੇ ਵਿੱਚ ਤੇਲ ਪਾ ਕੇ ਜਾਲ ਦਿਓ। ਕਹਿੰਦਾ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਅੱਜ ਸ਼ਾਮ ਨੂੰ ਇਹ ਮਹਿਲ ਨੂੰ ਜਾਲਿਆ ਜਾਊਗਾ, ਤੇ ਕਹਿੰਦਾ ਮੈਂ ਤੜਫ ਰਿਹਾ ਸੀ ਵੀ ਮੈਂ ਮਾਸੂਮ ਪਰੀ ਨੂੰ ਕਿਵੇਂ ਬਚਾ ਸਕਦਾ, ਪਰ ਮੇਰੀ ਕੋਈ ਪੇਸ਼ ਨਹੀਂ ਸੀ ਜਾਣੀ। ਮੈਨੂੰ ਪਤਾ ਸੀ ਵੀ ਇਹ ਹੋਣਾ ਸੰਭਵ ਆ ਕਿਉਂਕਿ ਰਾਜੇ ਦਾ ਹੁਕਮ ਸੀ। ਕਹਿੰਦਾ ਰਾਜਾ ਉੱਥੇ ਜਾਂਦਾ, ਕਹਿੰਦਾ ਕਿ ਜੋ ਮੈਂ ਹੁਕਮ ਦਿੱਤਾ ਉਹ ਕੰਮ ਕਰਨਾ ਸ਼ੁਰੂ ਕਰੋ ਤੁਸੀਂ। ਹੁਣ ਉਹਦੇ ਜਿਹੜੇ ਕਰਿੰਦੇ ਆ ਉਹਨਾਂ ਨੇ ਤੇਲ ਛਿੜਕਿਆ। ਰਾਜਾ ਪਾਸੇ ਖੜ੍ਹਾ ਸੀ, ਕਹਿੰਦਾ ਮੈਂ ਵੀ ਪਿੱਛੇ ਖੜ੍ਹਾ ਦੇਖ ਰਿਹਾ ਸੀ, ਪਰੀ ਵਿਚਾਰੀ ਅੰਦਰ ਰੋ ਰਹੀ ਸੀ। ਕਹਿੰਦਾ ਉਹਨਾਂ ਨੇ ਤੀਲ ਲਾਈ ਤਾਂ ਸਾਰੇ ਮਹਿਲ ਨੂੰ, ਕਾਨਿਆਂ ਦੇ ਬਣੇ ਨੂੰ ਲਾਟਾਂ ਨਿਕਲ ਗਈਆਂ, ਅੱਗ ਲੱਗ ਗਈ, ਪਰੀ ਜ਼ੋਰ-ਜ਼ੋਰ ਦੀ ਚੀਕਣ ਲੱਗੀ। ਕਹਿੰਦਾ ਮੈਂ ਭੱਜ ਕੇ ਅੱਗੇ ਹੋਣ ਲੱਗਾ ਤੇ ਰਾਜੇ ਨੇ ਮੇਰਾ ਕੁੜਤਾ ਫੜਿਆ ਤੇ ਮੈਨੂੰ ਪਿੱਛੇ ਸੁੱਟਤਾ। ਕਹਿੰਦਾ ਫਿਰ ਮੈਂ ਭੱਜ ਕੇ ਹੋਣ ਲੱਗਾ ਤੇ ਰਾਜੇ ਨੇ ਫਿਰ ਮੈਨੂੰ ਫੜ ਲਿਆ। ਕਹਿੰਦਾ ਮੇਰੇ 'ਚ ਅਜਿਹਾ ਇੱਕ ਭਾਵਨਾ, ਜੋਸ਼ ਆਇਆ ਕਿ ਮੈਂ ਧੱਕੇ ਨਾਲ ਆਪਦੇ ਉੱਪਰੋਂ ਦੀ ਹੋ ਕੇ ਰਾਜੇ ਨੂੰ ਉਹ ਅੱਗ ਦੇ ਵਿੱਚ ਸੁੱਟ ਦਿੱਤਾ ਤੇ ਰਾਜੇ ਨੂੰ ਲਤੜਦਾ ਹੋਇਆ ਮੈਂ ਅੰਦਰੋਂ ਪਰੀ ਨੂੰ ਕੱਢ ਕੇ ਬਾਹਰ ਵਲੇਟ ਕੇ ਤੇ ਉਸ ਮਹਿਲ ਤੋਂ ਬਾਹਰ ਲੈ ਕੇ ਉੱਥੋਂ ਫਰਾਰ ਹੋ ਗਿਆ। ਹੁਣ ਕਹਿੰਦਾ ਕਿ ਮੈਨੂੰ ਸ਼ਾਮ ਤਾਈਂ ਕੀ ਖਬਰ ਮਿਲੀ ਕਿ ਅੱਗ ਵਿੱਚ ਝੁਲਸਣ ਨਾਲ ਰਾਜੇ ਦੀ ਮੌਤ ਹੋ ਗਈ। ਕਹਿੰਦਾ ਪਰ ਮੈਨੂੰ ਇਸ ਚੀਜ਼ ਦਾ ਕੋਈ ਦੁੱਖ ਨਹੀਂ ਹੋਇਆ ਕਿਉਂਕਿ ਅੰਤ ਬੁਰੇ ਦਾ ਬੁਰਾ ਹੀ ਹੁੰਦਾ। ਤਾਂ ਕਹਿੰਦਾ ਕਿ ਮੈਂ ਆਪਦੇ ਆਪ ਵਿੱਚ ਇਹ ਗਲਤੀ ਬਹੁਤ ਕੀਤੀ ਹੈ ਕਿ ਮੈਂ ਜਿਸ ਦਾ ਨਮਕ ਖਾਧਾ, ਮੈਂ ਉਹਦੇ ਨਾਲ ਚੰਗਾ ਨਹੀਂ ਕੀਤਾ। ਇਸ ਕਰਕੇ ਮੈਂ ਹੁਣ ਆਪਦੀ ਜ਼ਿੰਦਗੀ ਵਿੱਚ ਇੰਨਾ ਪਰੇਸ਼ਾਨ ਆ ਕਿ ਪਤਾ ਨਹੀਂ ਉਹ ਪਰੀ ਮੇਰੇ ਕਰਮਾਂ 'ਚ ਨਹੀਂ ਸੀ, ਪਰ ਪਤਾ ਨਹੀਂ ਮੈਂ ਸਹੀ ਕੀਤਾ, ਗਲਤ ਕੀਤਾ, ਪਰ ਇਹ ਗਲਤੀ ਮੈਂ ਜ਼ਰੂਰ ਕੀਤੀ ਆ ਕਿ ਮੈਂ ਜਿੱਥੋਂ ਰੋਟੀ ਪਾਣੀ ਖਾਂਦਾ ਰਿਹਾ, ਜਿੱਥੇ ਨੌਕਰੀ ਕਰਦਾ ਰਿਹਾ, ਮੈਂ ਉਸ ਰਾਜੇ ਨੂੰ ਹੱਥੀਂ ਮਾਰਿਆ। ਹੁਣ ਜਿਹੜਾ ਫਕੀਰ ਇਹ ਗੱਲ ਸੁਣ ਰਿਹਾ ਹੁੰਦਾ, ਉਹ ਫਕੀਰ ਕਹਿੰਦਾ ਕਿ ਤੂੰ ਕੋਈ ਗਲਤੀ ਨਹੀਂ ਕੀਤੀ। ਅੱਛਾ, ਤੈਨੂੰ ਅਖੀਰਲੀ ਵਾਰ ਪਰੀ ਕਦੋਂ ਮਿਲੀ ਸੀ ਤੇ ਕੀ ਕਿਹਾ ਸੀ? ਕਹਿੰਦਾ ਮੈਨੂੰ ਅਖੀਰਲੀ ਵਾਰ ਪਰੀ ਜਦੋਂ ਮੈਂ ਉਹਨੂੰ ਉੱਥੋਂ ਭਜਾ ਕੇ ਲੈ ਕੇ ਗਿਆ ਸੀ ਤਾਂ ਉਹਨੇ ਰਾਤ ਨੂੰ ਆਸਮਾਨ ਵਿੱਚ ਜਾਣ ਲਈ ਆਪਦੀਆਂ ਪਰੀ ਸਹੇਲੀਆਂ ਨੂੰ ਇੱਕ ਗੁਜ਼ਾਰਿਸ਼ ਕੀਤੀ ਵੀ ਮੈਂ ਇੱਥੇ ਬੈਠੀ ਹਾਂ, ਮੈਨੂੰ ਲੈ ਕੇ ਜਾਓ।
ਕਹਿੰਦਾ ਉਹਦੀਆਂ ਜਿਹੜੀਆਂ ਪਰੀਆਂ ਸੀ ਸਹੇਲੀਆਂ ਦੋ, ਉਹ ਆਸਮਾਨ ਤੋਂ ਉਤਰੀਆਂ ਤੇ ਪਰੀ ਦੇ ਉਹਨਾਂ ਕੋਲ ਇੱਕ ਅਜਿਹੀ ਸ਼ਕਤੀ ਸੀ ਵੀ ਉਹਨਾਂ ਨੇ ਪਰੀ ਦੇ ਦੁਬਾਰਾ ਖੰਭ ਲਗਾ ਤੇ, ਪਰੀ ਉਹਨਾਂ ਨਾਲ ਫਰਾਰ ਹੋ ਗਈ। ਕਹਿੰਦਾ ਲੇਕਿਨ ਪਰੀ ਮੇਰਾ ਧੰਨਵਾਦ ਕਰਦੀ ਹੋਈ ਕਹਿੰਦੀ ਆ ਕਿ ਕੋਈ ਗੱਲ ਨਹੀਂ, ਤੂੰ ਮੇਰਾ ਬਹੁਤ ਸਾਥ ਦਿੱਤਾ, ਮੈਂ ਤੈਨੂੰ ਕਦੇ ਭੁੱਲਾਂਗੀ ਨਹੀਂ। ਕਹਿੰਦਾ ਮੈਂ ਪਰੀ ਨੂੰ ਕਹਿੰਦਾ ਕਿ ਪਰੀ, ਤੂੰ ਕਦੇ ਮੇਰੇ ਨਾਲ ਵਿਆਹ ਕਰਾਵੇਂਗੀ? ਕਹਿੰਦੀ ਹਾਂ, ਮੈਂ ਵਿਆਹ ਕਰਾਉਂਗੀ ਜਦੋਂ ਤੂੰ ਸੱਚਾ ਸਾਬਤ ਹੋਏਗਾ। ਕਹਿੰਦਾ ਮੈਂ ਹੁਣ ਇਸ ਗੱਲ ਵਿੱਚ ਦੁਖੀ ਹਾਂ ਵੀ ਮੈਂ ਸੱਚਾ ਸਾਬਤ ਕਦੋਂ ਹੋਵਾਂਗਾ। ਫਕੀਰ ਕਹਿੰਦਾ ਅੱਛਾ, ਜੇ ਤੈਨੂੰ ਇਹ ਗੱਲ ਕਹੀ ਸੀ ਤਾਂ ਤੂੰ ਇੱਥੋਂ 5 ਕਿਲੋਮੀਟਰ ਦੂਰ ਇੱਕ ਟਿੱਲਾ, ਉੱਥੇ ਜਾ ਕੇ ਉਸ ਟਿੱਲੇ ਉੱਪਰ ਬਸ ਸੇਵਾ ਕਰਨੀ ਆ, ਤੂੰ ਘਰ-ਬਾਰ ਪਰੀ ਦਾ ਸਾਰਾ ਖਿਆਲ ਛੱਡ ਦੇਣਾ। ਉਹ ਕਹਿੰਦਾ ਠੀਕ ਆ। ਕਹਿੰਦਾ ਪਰ ਮੈਂ ਜਿਹੜੇ ਮਿਸ਼ਨ ਨੂੰ ਆਇਆ, ਮੈਂ ਪਰੀ ਦੀ ਭਾਲ ਵਿੱਚ ਫਿਰਦਾ, ਫਿਰ ਉਹ ਤਾਂ ਰਹਿ ਜਾਣੀ ਆ। ਤਾਂ ਫਕੀਰ ਕਹਿੰਦਾ ਕਿ ਤੂੰ ਇਹ ਜਿਹੜੀ ਸੇਵਾ ਨਾ, ਇਹ 15 ਦਿਨ ਤੱਕ ਕਰਨੀ ਆ, ਪਰ ਇਹ ਤੂੰ ਆਪਦੇ ਅੰਦਰਲੇ ਮਨ ਨਾਲ ਕਰਨੀ ਆ ਕਿ ਤੂੰ ਆਪਦੇ ਦਿਮਾਗ 'ਚ ਪਰੀ ਨੂੰ ਪਾਉਣ ਬਾਰੇ ਨਹੀਂ ਸੋਚਣਾ। ਕਹਿੰਦਾ ਠੀਕ ਆ। ਉੱਥੋਂ ਰਾਹੀ ਤੁਰਦਾ ਬਣਦਾ ਤੇ ਅੱਗੇ ਜਾ ਕੇ ਉਹ ਉਸੇ ਟਿੱਲੇ ਤੇ ਪਹੁੰਚਦਾ ਤੇ 15 ਦਿਨ ਲਗਨ ਮਿਹਨਤ ਨਾਲ ਜਿਹੜੀ ਆਪਦੀ ਸੇਵਾ ਕਰਦਾ ਤੇ ਫਕੀਰ ਆਉਂਦਾ ਕਿ ਤੂੰ ਅੱਜ ਸੱਚਾ ਸਾਬਤ ਹੋ ਗਿਆ, ਤੂੰ ਜਿੱਤ ਗਿਆ। ਤੇ ਇੰਨੇ ਨੂੰ ਹੀ ਪਰੀ ਆਸਮਾਨ ਤੋਂ ਉਤਰਦੀ ਆ ਤੇ ਕਹਿੰਦੀ ਆ ਕਿ ਤੂੰ ਮੇਰੇ ਨਾਲ ਵਿਆਹ ਕਰਨਾ ਚਾਹਵੇਂਗਾ? ਉਹ ਹੈਰਾਨ ਹੋ ਜਾਂਦਾ। ਪਰੀ ਕਹਿੰਦੀ ਕਿ ਮੈਂ ਤੈਨੂੰ ਕਿਹਾ ਸੀ ਵੀ ਤੂੰ ਸੱਚਾ ਸਾਬਤ ਹੋਵੇਂਗਾ ਤਾਂ ਮੈਂ ਫਿਰ ਵਿਆਹ ਕਰਾਉਂਗੀ। ਅੱਜ ਤੂੰ ਸੱਚਾ ਸਾਬਤ ਹੋ ਗਿਆ, ਮੈਂ ਤੇਰੇ ਨਾਲ ਵਿਆਹ ਰਚਾਉਣਾ ਚਾਹੁੰਦੀ ਆ। ਤਾਂ ਇੰਨੀ ਗੱਲ ਸੁਣ ਕੇ ਰਾਹੀ ਦੇ ਅੱਖਾਂ ਵਿੱਚ ਹੰਝੂ ਆਉਂਦੇ ਆ ਤੇ ਉਹ ਕਹਿੰਦਾ ਕਿ ਮੈਂ ਸੱਚਾ ਸਾਬਤ ਹੋ ਗਿਆ, ਮੈਨੂੰ ਅਹਿਸਾਸ ਹੋ ਗਿਆ ਵੀ ਮੈਂ ਰਾਜੇ ਨੂੰ ਮਾਰਨ ਵਿੱਚ ਕੋਈ ਗਲਤੀ ਨਹੀਂ ਸੀ ਕੀਤੀ, ਲੇਕਿਨ ਇੱਕ ਪਰੀ ਦੀ ਜਾਨ ਬਚਾ ਕੇ ਉਹਨੂੰ ਆਜ਼ਾਦੀ ਦਿੱਤੀ ਸੀ। ਤਾਂ ਅੱਗੇ ਜਿਹੜਾ ਫਕੀਰ ਆ, ਉੱਥੋਂ ਆਸ਼ੀਰਵਾਦ ਦੇ ਕੇ ਉਹਨਾਂ ਨੂੰ ਅੱਗੇ ਤੁਰਦਾ ਬਣਦਾ। ਇਹ ਸੀ ਜੀ ਅੱਜ ਦੀ ਕਹਾਣੀ। ਕੱਲ੍ਹ ਨਵੀਂ ਕਹਾਣੀ ਨਾਲ ਮਿਲਾਂਗੇ। ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਹਾਣੀ ਨੂੰ ਸ਼ੇਅਰ ਕਰ ਦਿਓ। ਕੱਲ੍ਹ ਅਜਿਹੀ ਕੋਈ ਨਵੀਂ ਕਹਾਣੀ ਲੈ ਕੇ ਆਵਾਂਗੇ। ਅੱਜ ਲਈ ਧੰਨਵਾਦ ਜੀ।